ਹੈਂ ਭਾਈ, ਆਹ ਕੀ? ਆਹ ਕਿਹੜੀ ਬਲਾਅ ਅਸਮਾਨ 'ਚ ਉੱਡੀ ਫਿਰਦੀ ਆ ਮਿੱਤਰੋ? ਐਡੀ ਵੱਡੀ ਪੂਛ, ਪਹਿਲਾਂ ਤਾਂ ਕਦੇ ਇਹੋ ਜਿਹਾ ਕੋਈ ਪੰਛੀ ਦੇਖਿਆ ਨਹੀਂ। ਕਮਾਲ ਹੈ। ਹਾਂਜੀ, ਬਿਲਕੁਲ ਮਿੱਤਰੋ, ਆਹ ਜੋ ਅਸਮਾਨ 'ਚ ਉੱਡਿਆ ਫਿਰਦਾ ਵੱਡੀ ਪੂਛ ਵਾਲਾ, ਇਹ ਕੋਈ ਪੰਛੀ, ਕੋਈ ਜ਼ਹਿਰੀਲਾ ਪੰਛੀ ਨਹੀਂ, ਇਹ ਤਾਂ ਇੱਕ ਪਤੰਗ ਆ, ਪਤੰਗ। ਪਤੰਗਬਾਜ਼ੀ ਦੇ ਸ਼ੌਕੀਨ ਗੱਭਰੂ ਵੱਲੋਂ ਬਸੰਤ ਦੀ ਆਮਦ ਤੇ ਅਸਮਾਨ 'ਚ ਉਡਾਈ ਗਈ ਪਤੰਗ ਆ। ਦੇਖੋ ਕਿਵੇਂ ਉੱਪਰੋਂ ਹੇਠਾਂ, ਹੇਠੋਂ ਉੱਪਰ, ਇੱਧਰ ਉੱਧਰ ਵੱਡੀਆਂ ਛਾਲਾਂ ਲੱਗ ਰਹੀਆਂ। ਕਮਾਲ ਦੀ ਪਤੰਗ ਹੈ, ਮਨ ਮੋਹ ਰਹੀ ਹੈ ਵੀ ਮਨ। ਸਲੂਟ ਕਰਨਾ ਬਣਦਾ ਹੈ ਅਜਿਹੇ ਸ਼ੌਕੀਨ ਨੂੰ ਜਿਸ ਨੇ ਇਸ ਨੂੰ ਤਿਆਰ ਕੀਤਾ। ਕਿਵੇਂ ਸੱਪ ਵਲ ਖਾਂਦੀ ਇੱਧਰ ਉੱਧਰ ਅਸਮਾਨ 'ਚ ਉਡਾਰੀਆਂ ਲਾਉਂਦੀ ਆ। ਬਿਲਕੁਲ ਇਹ ਸਿਹਰਾ ਜਾਂਦਾ ਹੈ ਪੰਜਾਬ ਸਰਕਾਰ ਨੂੰ, ਜਿਸ ਨੇ ਪੰਜਾਬ 'ਚ ਮੇਲੇ ਲਾਉਣ ਦੀ ਜਿਹੜੀ ਰੀਤ ਇੱਕ ਵਾਰ ਫਿਰ ਤੋਂ ਸ਼ੁਰੂ ਕੀਤੀ ਹੈ। ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਫਿਰੋਜ਼ਪੁਰ ਅੰਦਰ ਰਾਜ ਪੱਧਰੀ ਬਸੰਤ ਮੇਲਾ, ਬਸੰਤ ਪੰਚਮੀ ਮੇਲਾ ਲੱਗਾ ਹੋਇਆ, ਜਿਸ ਦੇ ਵਿੱਚ ਪਤੰਗਬਾਜ਼ੀ ਦੇ ਮੁਕਾਬਲੇ ਵੀ ਕਰਵਾਏ ਜਾ ਰਹੇ ਆ, ਜਿਸ ਦੇ ਜੇਤੂਆਂ ਨੂੰ ਲੱਖ 2 ਲੱਖ ਰੁਪਏ ਤੱਕ ਦੇ ਇਨਾਮ ਦਿੱਤੇ ਜਾ ਰਹੇ ਆ। ਉਸੇ ਹੀ ਮੇਲੇ 'ਚ ਆਹ ਜਾਨਵਰ ਰੂਪੀ ਪਤੰਗ ਦੇਖਣ ਨੂੰ ਮਿਲਿਆ, ਜਿਸ ਨੂੰ ਦੇਖ ਕੇ ਲੋਕ ਹੈਰਾਨ ਹੋ ਰਹੇ ਆ, ਖੁਸ਼ ਹੋ ਰਹੇ ਆ। ਕਿਆ ਬਾਤ ਹੈ, ਅਜਿਹੇ ਪਤੰਗ ਵੀ ਜਿਹੜੇ ਸੱਪ ਵਲ ਖਾਂਦੇ ਹੋਏ ਅਸਮਾਨ 'ਚ ਉਡਾਰੀਆਂ ਲਾਉਂਦੇ ਆ, ਮਨ ਨੂੰ ਭਾਉਂਦੇ ਆ। ਬਿਲਕੁਲ ਮਿੱਤਰੋ, ਤੁਸੀਂ ਵੀ ਆਪਣੇ ਜੀਵਨ ਦਾ ਲੁਤਫ ਲਿਆ ਕਰੋ, ਅਜਿਹੇ ਮੇਲਿਆਂ 'ਚ ਸ਼ਿਰਕਤ ਕਰਿਆ ਕਰੋ, ਜੋ ਇਨਸਾਨ ਨੂੰ ਕੁਦਰਤੀ ਖੁਸ਼ੀ ਬਖਸ਼ਦੇ ਆ। ਵਾਹ ਬਈ ਵਾਹ, ਦੇਖੋ ਤੁਸੀਂ ਕਿਸ ਤਰ੍ਹਾਂ ਸੱਪ ਵਲ ਖਾਂਦਾ ਇਹ ਪਤੰਗ ਅਸਮਾਨ 'ਚ ਉਡਾਰੀਆਂ ਲਾ ਰਿਹਾ ਹੈ। ਵਾਹ, ਹੋਰ ਜੋ ਮਰਜ਼ੀ ਹੈ, ਪਰ ਪੰਜਾਬ 'ਚ ਮੁੜ ਤੋਂ ਮੇਲੇ ਸ਼ੁਰੂ ਕਰਨ ਤੇ ਪੰਜਾਬ ਸਰਕਾਰ ਦੀ ਸ਼ਲਾਘਾ ਤਾਂ ਬਣਦੀ ਹੈ, ਜੋ ਪੰਜਾਬੀਆਂ ਨੂੰ, ਜਿਨ੍ਹਾਂ ਦੇ ਖੂਨ 'ਚ ਹੱਸਣ, ਨੱਚਣ, ਟੱਪਣ, ਗਾਉਣ ਅਤੇ ਕੁਝ ਵੱਖਰਾ ਕਰਨ ਦਾ ਰੌ ਰੰਗ ਚੜ੍ਹਿਆ ਰਹਿੰਦਾ ਹੈ, ਉਸ ਨੂੰ ਹੋਰ ਉਤਸ਼ਾਹ ਕਰਨ ਲਈ, ਹਵਾ ਦੇਣ ਲਈ ਅਤੇ ਇਸ ਰੰਗਲੇ ਪੰਜਾਬ ਨੂੰ ਰੰਗੀਲਾ ਬਣਾਉਣ ਲਈ ਜਿਹੜੇ ਮੇਲਿਆਂ ਦੀ ਸ਼ੁਰੂਆਤ ਕੀਤੀ ਹੈ, ਸ਼ਲਾਘਾਯੋਗ ਆ, ਇਹ ਮੇਲੇ ਕਰਨੇ ਬਣਦੇ ਆ। ਤੇ ਤੁਸੀਂ ਵੀ ਇਹਨਾਂ ਮੇਲਿਆਂ ਦਾ ਜ਼ਰੂਰ ਆਨੰਦ ਲਿਆ ਕਰੋ। ਵੇਖੋ ਕਿਵੇਂ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਅੰਦਰ ਖੁੱਲ੍ਹੇ ਅਸਮਾਨ 'ਚ ਰੰਗ ਬਰੰਗੀਆਂ ਪਤੰਗਾਂ ਉੱਡ ਰਹੀਆਂ, ਕਿਧਰੇ ਸੱਪ, ਕਿਧਰੇ ਬਾਜ, ਕਿਧਰੇ ਇੱਲ, ਤਰ੍ਹਾਂ ਤਰ੍ਹਾਂ ਦੇ ਜਾਨਵਰਾਂ, ਪੰਛੀਆਂ ਰੂਪੀ ਜਿਹੜੇ ਪਤੰਗ ਉੱਡ ਰਹੇ ਆ, ਸਭ ਦੇ ਮਨ ਨੂੰ ਭਾ ਰਹੇ ਆ। ਆਓ ਆਪਾਂ ਵੀ ਮੇਲਾ ਵੇਖਣ ਚੱਲੀਏ ਤੇ ਆਪਣੇ ਜ਼ਿੰਦਗੀ ਦਾ ਆਨੰਦ ਲਈਏ।
ਹਾਂਜੀ ਮਿੱਤਰੋ, ਅੱਗੇ ਤੋਂ ਵੀ ਗਿਆਨ ਭਰਪੂਰ, ਰੌਚਕ, ਦਿਲਚਸਪ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫਾਲੋ ਕਰੋ, ਸਾਡੇ ਚੈਨਲ Jaswinder Sandhu ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀ ਵੀਡੀਓਜ਼ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰਨਾਂ ਦੋਸਤਾਂ ਤੱਕ ਵੀ ਇਹ ਜਾਣਕਾਰੀਆਂ ਪਹੁੰਚਣ। ਤੇ ਆਓ ਜਲਦ ਫਿਰ ਮਿਲਣ ਦਾ ਵਾਅਦਾ ਕਰਦੇ ਲੈਂਦੇ ਹਾਂ ਛੁੱਟੀਆਂ। ਸਤਿ ਸ੍ਰੀ ਅਕਾਲ।